ਮਾੜਾ ਦੇਖ।
ਅਮਰੀਕਨ ਗਾਂ ਹੀ ਆ ਬਣੀ ਤਣੀ।
ਠੀਕ ਆ।
ਓਰੀਜਨਲ ਹਰਿਆਣੇ ਦੀ ਆ ਬਾਈ।
ਠੀਕ ਆ। ਲੋ ਭਰਾ, ਜੱਜਮੈਂਟ ਕਰ ਸਕਦੇ ਹੋ ਬਾਈ ਦੇ ਘਰ।
ਹਾਂਜੀ। ਕਰੰਡੀ ਪਿੰਡ ਦੀ ਆ, ਸਰਦੂਲਗੜ੍ਹ ਕੋਲੇ।
ਠੀਕ ਆ। ਲੋ ਜੀ, ਚੰਗਾ ਕੱਦ ਕਾਠ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਟੌਪ ਕੁਆਲਿਟੀ ਦੀਆਂ ਮੱਝਾਂ, ਠੀਕ ਹੈ ਜੀ। ਕਾਲਾ ਬਾਈ ਆਪਣਾ, ਠੀਕ ਹੈ ਨਾ। ਪੰਜ ਮੱਝਾਂ ਆ ਖੜੀਆਂ ਤੇ ਇੱਕ ਮੱਝ ਹੈਗੀ ਆ ਤਾਜ਼ੀ ਸੂਈ ਵੀ ਜਮਾ ਬਿਲਕੁਲ, ਉਹ ਅੰਦਰ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਇੱਕ ਬਾਈ ਕੋਲ ਟੌਪ ਕੁਆਲਿਟੀ ਦੀ ਬੂਰੀ ਆ, ਠੀਕ ਹੈ ਜੀ। ਪੰਜ ਹੈਗੀਆਂ ਕਾਲੀਆਂ, ਠੀਕ ਹੈ ਜੀ। ਲੈਂਦੇ ਆ ਬਾਈ ਤੋਂ ਆਪਾਂ ਕੱਲੀ ਕੱਲੀ ਮੱਝ ਦੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਕਾਲਾ ਬਾਈ ਜੀ।
ਪਿੰਡ ਜੀ?
ਚੀਮਾ ਜੋਧਪੁਰ,
ਠੀਕ ਆ ਜੀ। ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਬਾਈ ਜੀ ਆਪਣੇ ਕੋਲ ਕਿੰਨੀਆਂ ਮੱਝਾਂ ਟੋਟਲ ਆਪਣੇ ਕੋਲ ਅੱਜ?
ਆਪਣੇ ਕੋਲ ਬਾਈ 6 ਮੱਝਾਂ ਨੇ, 4 ਤਾਜ਼ੀਆਂ ਸੂਈਆਂ, ਮੈਂ 2 ਸੂਣ ਵਾਲੀਆਂ ਬਾਈ ਜੀ।
ਹਾਂਜੀ, ਠੀਕ ਆ,
ਕੱਲ ਸੂਈਆਂ ਨੇ 4 ਇਕੱਠੀਆਂ ਹੀ ਮੰਗਾ।
ਠੀਕ ਆ।
ਹਾਂਜੀ ਬਾਈ।
ਤੇ ਆ ਪਹਿਲੀ ਬੂਰੀ ਮੱਝ ਦੀ ਜਾਣਕਾਰੀ ਦਿਓ ਵੱਡੇ ਬਾਈ।
ਇਹ ਵੀਰੇ ਕੱਲ ਸੂਈ ਆ 9 ਵਜੇ।
ਠੀਕ ਆ।
ਹਾਂਜੀ ਬਾਈ।
ਤੇ ਬੱਚਾ ਭਰਾ ਇਹਦੇ ਮਗਰ?
ਇਹਦੇ ਮਾਰ ਕੱਟਾ ਬਾਈ ਜੀ।
ਇਹਦੇ ਮਗਰ ਕੱਟਾ।
ਹਾਂਜੀ ਬਾਈ।
ਠੀਕ ਆ। ਬੋਲਿਓ ਰੈਲੀ ਕਰੀ ਵੀ ਆ, ਚਵਾਈ ਹੋਈ ਵੀ ਆ?
ਹਾਂਜੀ ਹਾਂਜੀ ਬਾਈ, ਬੋਲੇ ਹਜੇ ਖਾਲੀ ਨਹੀਂ ਹੋਈ ਸੀ ਤਾਂ ਬੋਲੇ ਚ ਹੀ ਆ।
ਅੱਛਾ, ਬੋਲੇ ਚ ਆ।
ਹਾਂਜੀ ਬਾਈ।
ਠੀਕ ਆ। ਲਓ ਜੀ, ਕਿੰਨਾ ਕੁ ਬੋਲਾ?
8 ਕਿਲੋ ਬੋਲਾ ਬਾਈ ਜੀ।
8 ਕਿਲੋ। ਠੀਕ ਆ। ਕੱਦ ਕਾਠ ਸੁੱਖ ਨਾਲ ਸੋਹਣਾ ਤੇ ਬਾਈ ਦੇ ਕੱਦ ਤੋਂ ਜੱਜਮੈਂਟ ਲਾ ਦੇ।
ਹਾਂਜੀ ਬਾਈ।
ਬਾਈ ਦਾ 6 ਫੁੱਟ 3-4 ਇੰਚ ਕੱਦ ਆ ਤੇ ਤੁਸੀਂ ਜੱਜਮੈਂਟ ਲਾ ਦਿਓ। ਬਹੁਤ ਸੋਹਣੀ ਬੂਰੀ ਮੱਝ ਆ ਜੀ। ਤੇ ਇਹਦਾ ਬੱਚਾ ਦਿਖਾ ਦਿਓ ਪਹਿਲੇ ਬਾਈ।
ਬੱਚੇ ਵੀਰੇ ਅੰਦਰ ਆ ਸਾਰੀ।
ਸਾਰਾ ਤੇ ਮਾੜੀ ਨਿਗਾਹ ਮਰਾ ਦੀ ਪਹਿਲੀ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਬੂਰਾ ਕੱਟਾ ਬਾਈ।
ਇਹਦਾ ਕੱਟਾ ਜੀ ਬਹੁਤ ਸੋਹਣਾ ਕੱਟਾ ਹਨਾ।
ਹਾਂਜੀ ਬਾਈ।
ਤੇ ਉਹ ਪਰਲਾ ਦੂਜਾ?
ਪਰਲਾ ਵੱਡੀ ਝੋਟੀ ਦਾ ਵੀਰ ਜੀ।
ਠੀਕ ਆ। ਤੇ ਦੋ ਹੋ ਗਏ ਤੇ ਤੀਜਾ?
ਤੀਜਾ ਬਾਈ ਉਹ ਜਿਹੜੀ ਕੱਟੀ ਕੱਲ ਅੱਜ ਹੁਣ ਸੂਈ ਹੈ ਬਾਈ।
ਠੀਕ ਆ ਜੀ। ਲੋ ਭਰਾ, ਤੇ ਤੁਹਾਨੂੰ ਪਹਿਲਾਂ ਬੱਚੇ ਦਿਖਾ ਦੇ।
ਹਾਂਜੀ ਬਾਈ। ਇਹ ਕੱਟੀ ਆ ਵੀਰੇ 2 ਨੰਬਰ ਵਾਲੀ ਮੱਝ ਦੀ।
ਠੀਕ ਆ, ਉਹ ਤੁਸੀਂ ਦੱਸੀ ਚੱਲਿਓ ਕੋਈ ਨਾ। ਇਹਦੇ ਮਗਰ ਕੀ ਆ?
ਇਹਦੇ ਮਗਰ 2 ਨੰਬਰ ਵਾਲੀ ਮਗਰ ਕੱਟੀ ਆ ਬਾਈ।
ਠੀਕ ਆ। ਲਓ ਜੀ, ਤੁਹਾਨੂੰ ਤੋਰਾ ਤਾਰਾ ਦਿਖਾਉਣਾ ਕਰਮਾਂ ਵਾਲੀ ਦਾ। ਤੇ ਮਗਰ ਵੀ ਬਹੁਤ ਸੋਹਣਾ ਕੱਟਾ ਆਪਾਂ ਤੁਹਾਨੂੰ ਦਿਖਾਤਾ ਪੂਰਾ। ਠੀਕ ਆ ਜੀ। ਲਓ ਜੀ,
ਚੱਲ ਇਹ ਖਿੱਚਦਾ ਤਾਂ ਹੁਣ।
ਲਓ ਜੀ, ਇੱਧਰ ਦੀ ਘੁਮਾ ਲਓ ਜੀ, ਐਂ ਬਸ। ਲਓ ਤੋਰੇ ਦਿਖਾਉਣਾ, ਜਿੱਧਰ ਮਰਜ਼ੀ ਘੁਮਾ ਲਓ ਜੀ, ਘੁਮਾ ਲਓ।
ਪਰੇ ਹੋ ਜਾ ਤੂੰ।
ਲਓ ਜੀ, ਚੰਗਾ ਕੱਦ ਬੈਠਾ, ਚੰਗੀ ਪਲੀ ਪਲੋਸੀ ਭਰਾ। ਲਓ ਜੀ, ਤਾਜ਼ੀ ਸੂਈ। ਜੇਰ ਜੂਰ ਹੈਗੀ ਵੀਰੇ ਫੋਟੋ ਆਪਣੇ ਕੋਲ?
ਬਾਈ ਜੀ। ਜੇਰ ਜੂਰ ਸਾਰੀ ਓਕੇ ਆ, ਜੇਰ ਦੀ ਗਾਰੰਟੀ ਹੋਊ ਸਾਰੀਆਂ ਦੀ।
ਠੀਕ ਆ।
ਹਾਂਜੀ ਬਾਈ।
ਲਓ ਭਰਾ, ਲੈ ਚਲੋ, ਮੋੜ ਲਓ। ਬੂਰੀ ਭਰਾ ਦੇ ਲੀਲੀ ਰਾਵੀ ਚ ਪੈਂਦੀ ਆ ਨਾ ਭਰਾ ਇਹ?
ਹਾਂਜੀ ਬਾਈ, ਨੀਲੀ ਰਾਵੀ ਆ।
ਬੂਰੀ ਚ ਲੀਲੀ ਰਾਵੀ ਪੈਂਦੀ ਆ ਭਰਾ, ਠੀਕ ਹੈ ਨਾ। ਮੱਲੇ ਵੱਤ ਚਿੱਟਾ ਵਾਟਾ ਤੇ ਪੈਰ ਸਾਰੇ ਚਿੱਟੇ ਆ ਤੇ ਸਨੱਖ ਪੁਣਾ ਤੁਹਾਡੇ ਸਾਹਮਣੇ ਆ। ਬਹੁਤ ਸੋਹਣੀ ਝੋਟੀ ਆ। ਕਾਲੇ ਬਾਈ ਰੇਟ ਇਹਨਾਂ ਦੇ?
ਇਹਦਾ ਬਾਈ ਰੇਟ ਇੱਕ ਦੇਣ ਲੈਣੀ 1.45 ਆ।
1,45,000।
ਹਾਂਜੀ ਬਾਈ।
ਠੀਕ ਹੈ ਜੀ। ਲਓ ਜੀ, 1,45,000, ਮਾਣ ਤਾਣ?
ਮਾਨਦਾਨ 1500 ਦਾ ਹੋਊ ਬਾਈ।
ਠੀਕ ਆ। ਹਾਂਜੀ ਵੀ, 2 ਨੰਬਰ ਦੱਸੋ ਜੀ।
2 ਨੰਬਰ ਬਾਈ ਜੀ, ਤੀਜਾ ਸੂਆ ਸੂਈ ਵੀ ਆ, ਇਹਦੇ ਮਗਰ ਕੱਟੀ ਆ, ਮੂਰੇ ਖੜੀ ਆ।
ਹਾਂਜੀ, ਅੱਛਾ, ਮੂਹਰਲੇ ਪਾਲੇ ਪਾਸੇ ਜਿਹੜੀ ਦਿਖਾਈ ਆ।
ਹਾਂਜੀ ਬਾਈ।
ਠੀਕ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹ ਵੀ ਕੱਲ ਹੀ ਸੂਈ ਆ ਵੀਰੇ।
ਕੱਲ੍ਹ ਹੀ ਸੂਈ ਆ। ਠੀਕ ਆ।
ਹਾਂਜੀ ਬਾਈ।
ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਕਰਮਾਂ ਵਾਲੀ ਦਾ ਕੱਦ ਬੈਠ। ਲਓ ਜੀ, ਠੀਕ ਹੈ ਜੀ। ਮੋੜ ਲਿਓ ਭਰਾ, ਮੋੜ ਲਿਓ। ਲਓ ਜੀ, ਲਓ ਜੀ, ਲੇਵਾ ਤੁਸੀਂ ਦੇਖ ਸਕਦੇ ਹੋ। ਹੁਣ 11 ਕੁ ਵਜੇ ਦਾ ਟਾਈਮ ਵੀਡੀਓ ਦਾ ਭਰਾ, ਠੀਕ ਨਾ, ਕੇਰਾਂ ਸਵੇਰੇ ਖਾਲੀ ਹੋਈ ਜਾਣੀ ਆ। ਠੀਕ ਹੈ ਜੀ। ਇਹਦੇ ਮਗਰ ਕੱਟੀ ਹੈ ਜੀ। ਰੇਟ ਭਰਾ ਇਹਦਾ?
ਇਹਦੇ ਮਗਰ ਕੱਟਿਆ। ਇਹਦਾ ਬਾਈ ਦੇਣ ਲੈਣ ਵਾਲਾ 1.25 ਰੇਟ ਆ।
1,25,000।
ਹਾਂਜੀ ਬਾਈ।
ਠੀਕ ਹੈ ਜੀ। ਹਾਂਜੀ ਬਾਈ, 3 ਨੰਬਰ ਤੋਂ ਦੱਸੋ ਜੀ ਜਾਣਕਾਰੀ।
ਇਹ ਸੂਣ ਵਾਲੇ ਬਾਈ, ਇਹਦਾ ਹਫਤਾ ਪਿਆ ਹਜੇ।
ਠੀਕ ਆ।
ਹਾਂਜੀ ਬਾਈ, ਦੂਜਾ ਸੂਆ ਝੋਟੀ ਆ।
ਦੂਜਾ ਸੂਆ ਝੋਟੀ। ਲਓ ਭਰਾ, ਲੇਵਾ ਦੇਖ ਸਕਦੇ ਹੋ, ਥਣ ਥੁਣ ਬਹੁਤ ਸੋਹਣਾ।
ਹਾਂਜੀ ਬਾਈ।
ਬਾਕੀ ਤੁਹਾਨੂੰ ਦਿਖਾਉਣਾ ਤੋਰਾ।
ਹੌਲੀ ਹੌਲੀ ਹੌਲੀ।
ਬਸ, ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਿਓ ਜੀ, ਮੋੜ ਲਿਓ। ਠੰਡਾ ਨਾ ਹੋਵੇ ਵੀਰੇ ਪਾਣੀ ਲਿਓ। ਕਿੰਨੇ ਕੁ ਦਿਨ ਬਾਕੀ ਕਾਲੇ ਬਈ ਇਹਦੇ?
ਇਹ ਹਫਤਾ ਵੀ ਲੈ ਜਾ ਬਾਈ, 10 ਦਿਨ ਵੀ ਲੈ ਜਾ।
ਹਫਤਾ ਵੀ ਲੱਗਦੇ, 10 ਦਿਨ ਵੀ ਲੱਗਦੇ ਆ। ਠੀਕ ਹੈ ਨਾ?
10 ਦਿਨਾਂ ਵਾਲੇ ਮਾਲਕਾਂ ਨੇ ਦੱਸਿਆ ਵੀ ਪਏ ਨੇ।
ਠੀਕ ਆ, ਜੱਜਮੈਂਟ ਤੁਸੀਂ ਕਰ ਸਕਦੇ ਹੋ। ਥਣ ਤੁਹਾਨੂੰ ਬਹੁਤ ਸੋਹਣਾ।
ਹਾਂਜੀ ਬਾਈ।
ਬੰਦ ਵੀਰੇ, ਉੱਥੇ ਬੰਦ ਦੇ, ਬੰਦ ਦੇ, ਬੰਦ ਦੇ। ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੇ ਦਾ। ਸਿੰਗੀ ਸੁੰਗੀ ਦੇਖ ਸਕਦੇ ਹੋ, ਫੇਸ ਬਿਊਟੀ, ਕੱਦ ਕਾਠ ਸੋਹਣਾ। ਤੇ ਕਾਲੇ ਬਈ, ਇਹਦਾ ਜਾਇਜ਼ ਜਿਹਾ ਰੇਟ?
ਇਹ ਬਾਈ ਰੇਟ 1.45 ਆ ਦੇਣ ਲੈਣ ਵੀਰੇ ਦਾ।
1,45,000 ਰੁਪਏ ਭਰਾ ਇਹਦਾ ਮੁੱਲ ਆ। ਠੀਕ ਹੈ ਨਾ? ਠੀਕ ਹੈ ਜੀ।
ਹਾਂਜੀ ਬਾਈ।
ਹਾਂਜੀ ਬਈ, 4 ਨੰਬਰ।
4 ਨੰਬਰ ਵੀਰੇ ਕੱਲ ਹੀ ਸੂਈ ਆ, ਇਹ ਬੋਲਿਓ ਖਾਲੀ ਕਰਤੀ ਅੱਜ।
ਕਰਤੀ।
ਹਾਂ, ਇਹਦਾ ਬੋਲਾ ਬੱਚਾ ਚਾਹੂੰਗਾ ਵੀਰੇ।
ਠੀਕ ਆ, ਓਕੇ।
ਹਾਂ, ਇਹ 8 ਵਜੇ ਬੱਚਾ ਚਾਹੂੰਗਾ ਮੈਂ ਇਹਨੂੰ।
ਠੀਕ ਆ।
ਇਹ ਦੁੱਧ ਮੈਂ 18-19 ਕਿਲੋ ਦੇਊਗੀ ਮੈਂ।
ਠੀਕ ਆ।
ਹਾਂਜੀ ਬਾਈ, ਹੁਣ 12 ਕਿਲੋ ਬੋਲੇ ਤੋਂ ਸਟਾਰਟ ਆ ਇਹ।
ਠੀਕ ਹੈ ਜੀ।
ਹਾਂਜੀ ਬਾਈ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ, ਚੰਗਾ ਪਲੀ ਪਲੋਸੀ ਆ। ਲਓ ਜੀ, ਹਾਥੀ ਦੇ ਬੱਚੇ ਵਰਗੀ ਆ, ਸਹੀ ਗੱਲ ਆ।
ਹਾਥੀ ਦੇ ਬੱਚੇ ਵਰਗੀ ਆ ਬਾਈ ਜੀ।
ਚੰਗੀ ਪਲੀ ਪਲੋਸੀ ਆ। ਲਓ ਜੀ।
ਇਹਦੇ ਮਾਰ ਕੱਟਾ ਵੀ ਪੂਰਾ ਤਕੜਾ, ਐਡਾ ਉੱਚਾ ਕੱਟਾ ਗਾ, ਪਤਾ ਨਹੀਂ ਕਿਹੜੇ ਸਾਨ ਦਾ ਦੱਸਦੇ ਸੀ ਉਹ।
ਅੱਛਾ ਜੀ, ਠੀਕ ਆ, ਓਕੇ ਓਕੇ।
ਟੀਕਾ ਭਰਾਇਆ ਵਾ ਸਾਨੂੰ ਬੰਦੇ।
ਇਹ ਪੰਜਾਬ ਵਾਲੀ ਵੀ ਵੀਰੇ?
ਨਹੀਂ ਨਹੀਂ, ਇਹ ਹਰਿਆਣਾ ਨਹੀਂ ਆ ਬਈ, ਤਿੰਨ, ਇੱਕ ਇਹ, ਇੱਕ ਆਹ, ਇੱਕ ਆਹ, ਇੱਕ ਉਹ ਅੰਦਰ ਖੜੀ ਆ।
ਠੀਕ ਆ, ਤਿੰਨ। ਠੀਕ ਆ।
ਹਾਂਜੀ ਬਾਈ।
ਇਹਦਾ ਰੇਟ ਭਰਾ ਜਾਇਜ਼ ਦਾ ਕਾਲੇ?
ਇਹਦਾ 1.45 ਆ ਬਾਈ ਇਹਦਾ।
1,45,000 ਭਰਾ। ਇਹ ਸੀ 4 ਨੰਬਰ।
ਹਾਂਜੀ।
ਤੇ ਬੱਚਾ ਦੇ ਮਗਰ ਕੱਟਾ ਜੀ?
ਇਹਦੇ ਮਗਰ ਕੱਟਾ ਬਾਈ ਜੀ।
ਠੀਕ ਆ। ਹਾਂਜੀ ਬਈ, 4 ਨੰਬਰ
ਇੱਧਰ ਨੂੰ ਕਰੀ ਲੰਬੜ, ਉੱਧਰ ਨੂੰ ਕਰ, ਮੈਂ ਝੋਟੀ ਨੂੰ ਇਹਨੂੰ ਉੱਧਰ ਨੂੰ ਦਿਖਾ ਮੜੇ, ਖੜਾ ਖੜਾ ਦਿਖਾ ਦੇ।
ਆ, 5 ਨੰਬਰ, ਸੌਰੀ। ਲਓ ਜੀ,
ਦੇਖ ਬਾਈ, ਹਜੇ ਹਫਤਾ ਪਿਆ ਸੂਣ ਦਾ।
ਠੀਕ ਆ।
ਲੇਵਾ ਸੂਣ ਵਾਲਾ ਹੀ ਫਿਰਦੀ ਆ।
ਠੀਕ ਆ ਜੀ।
ਹਾਂਜੀ ਬਾਈ, ਦੂਜੇ ਸੂਏ ਸੂਈ ਆ, ਸੂਣ ਵਾਲੀ ਆ।
ਠੀਕ ਆ। ਗਾਵਾਂ ਵਾਂਗੂ ਲੇਵਾ ਬਈ, ਹਨਾ ਕਾਲੇ?
ਹਾਂਜੀ ਬਾਈ, ਹਾਂਜੀ ਹਾਂਜੀ ਬਾਈ, ਗਾਂ ਤੋਂ।
ਲੇਵਾ ਗਾਵਾਂ ਵਾਂਗੂ ਦੇਖ ਸਕਦੇ ਭਰਾ।
ਹਾਂਜੀ, ਗਾਂ ਹੀ ਆ ਬਸ ਬਣੀ ਤਣੀ।
ਠੀਕ ਆ।
ਹਾਂਜੀ।
ਲਓ ਜੀ।
ਖੋਲਾਂ? ਖੋਲ ਦੇ।
ਹਾਂਜੀ, ਖੋਲੋ ਖੋਲੋ, ਲਿਓ ਜੀ, ਲਿਓ।
ਉਹ ਬਲਦੇਵ ਦੀ ਲਾਈ ਵੀ ਹੋਊ।
ਲਓ ਜੀ, ਲਓ, ਚੈੱਕ ਕਰ ਸਕਦੇ ਹੋ, ਗਾਵਾਂ ਵਾਂਗੂ ਲੇਵਾ, ਤੁਸੀਂ ਜੱਜਮੈਂਟ ਕਰ ਸਕਦੇ ਹੋ, ਬਹੁਤ ਸੋਹਣੀ।
ਮੜੀ ਬੰਦ ਕਰੀ। ਸੂ ਆ ਗਈ ਬਾਈ ਜੀ।
ਹਾਂਜੀ,
ਹਾਂਜੀ, ਹਜੇ ਹਫਤਾ ਪਿਆ ਸੂਣ ਦਾ। ਹੌਲੀ ਤੋਰੀ ਲੰਬੜ ਨੂੰ।
ਹੌਲੀ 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 ਬਈ, ਬਸ ਮਾੜਾ ਜਿਹਾ ਦੇਖ ਕੇ।
ਹਾਂ, ਠੀਕ ਆ ਲੈ, ਠੀਕ ਆ।
ਅਮਰੀਕਨ ਗਾਂ ਹੀ ਆ ਬਣੀ ਤਣੀ। ਰੀਜਨਲ ਹਰਿਆਣੇ ਦੀ ਆ ਬਾਈ।
ਲੋ ਭਰਾ, ਜੱਜਮੈਂਟ ਕਰ ਸਕਦੇ ਹੋ ਬਾਈ ਦੇ ਕੱਦ।
ਹਾਂਜੀ, ਕਰੰਡੀ ਪਿੰਡ ਦੀ ਆ, ਸਰਦੂਲਗੜ੍ਹ ਕੋਲੇ।
ਠੀਕ ਆ। ਲਓ ਜੀ, ਚੰਗਾ ਕੱਦ ਕਾਠ, ਸੁੱਖ ਨਾਲ ਸੋਹਣੀ।
ਹਾਂਜੀ,
ਲਓ ਜੀ, ਕਿੰਨੇ ਦਿਨ ਦੱਸਿਆ ਜੀ ਵੀਰੇ ਵਾਪਸ ਸੂਣ ਦੇ?
ਇਹ 10 ਦਿਨ ਪਏ ਆ ਵੀਰੇ।
10 ਦਿਨ ਭਰਾ। ਲਓ, ਲੇਵਾ ਬਹੁਤ ਸੋਹਣਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਪਲੋਟੇ ਵਰਗਾ।
ਹਾਂ ਹਾਂਜੀ,
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਰੇਟ ਬਾਈ ਜੀ 1.65 ਆ ਜੀ।
1,65,000।
ਹਾਂਜੀ ਬਾਈ, ਮਾਨਤਾਨ 1000 2000 ਦਾ ਕਰ ਦਾਂਗੇ, ਫੁੱਲ ਹੀ ਕਰ ਦਾਂਗੇ, ਕਰ ਦਾਂਗੇ ਮਾਨਤਾਨ, ਕੋਈ ਚੱਕਰ ਨਹੀਂ।
ਠੀਕ ਆ, ਮਾਣ ਤਾਣ ਤੇ ਜੇ ਕਿਸੇ ਨੇ ਦੋ ਤਿੰਨ ਲੈ ਕੇ ਨੇ ਇਕੱਠੀਆਂ ਤੇ ਅੰਦਰਲੀ?
ਅੰਦਰਲੀ ਬਾਈ ਜੀ ਉਹ ਵੀ ਸੂਈ ਵੀ ਆ, ਚੌਗੀ ਆ ਮੂੰਹੋਂ, ਦੂਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਹਾਂਜੀ ਬਾਈ,
ਲਓ ਭਰਾ, ਚੈੱਕ ਕਰਨਾ, ਸਿੰਗੀ ਸੁੰਗੀ ਕਰਮਾਂ ਵਾਲੀ ਦੀ ਬਹੁਤ ਸੋਹਣੀ ਆ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਪਤਾ ਵੀ ਟੀਕੇ ਟੂਕੇ ਦੀ ਕਿਹੜੇ ਦੀ ਹੈ?
ਇਹ ਬਾਈ ਜੀ ਐ ਨਹੀਂ ਪਤਾ ਤੈਨੂੰ ਵੀ ਗੱਪ ਮਾਰਦੀ ਏ।
ਹਾਂਜੀ,
ਹਾਂ ਹੈ ਰੀਜਨਲ ਆ ਸਾਰੀ, ਉਹ ਦੱਸਦੇ ਸੀ।
ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟਾ ਵੀਰੇ, ਕੱਟਾ।
ਇਹਦੇ ਮਗਰ ਕੱਟਾ। ਲਓ ਜੀ, ਇਹ ਵੀ ਸੂਈ ਵੀ ਆ, ਤਾਜ਼ੀ ਸੂਈ, ਰਾਤ ਸੂਈ ਵਾਲੇ।
ਇਹ ਅੱਜ ਹੀ ਸੂਈ ਆ ਵੀਰੇ ਰਾਤ, ਇਹ ਹਜੇ ਹੁਣੀ ਬੋਲਾ ਕੱਢ ਕੇ ਹਟਿਆ ਦਾ, ਮਿੰਟ 10-15 ਹੀ ਹੋਇਆ।
ਜੇਰ ਜੂਰ ਜੇਰ ਜੂਰ ਪੈ ਗਈ ਜੀ।
ਹਾਂਜੀ ਬਾਈ, ਓਕੇ ਆ ਜੀ।
ਲਓ ਜੀ, ਮੱਝਾਂ ਚੋਂ ਮੱਝ, ਸਕੀਨ ਮੱਝ। ਲਓ ਜੀ,
ਜਮਾ ਰੀਜਨਲ ਹਰਿਆਣੇ ਦੀ ਆ ਬਾਈ ਜੀ।
ਠੀਕ ਆ ਜੀ। ਲਓ ਜੀ, ਲੈ ਚਲੋ ਭਰਾ, ਲੈ ਚਲੋ, ਲੈ ਚਲੋ। ਲਓ ਜੀ, ਲਓ ਜੀ, ਜੱਜਮੈਂਟ ਕਰ ਸਕਦੇ ਭਰਾ, ਠੀਕ ਹੈ ਨਾ। ਲਓ ਜੀ, ਬੱਚਾ ਇਹਦਾ ਕਿਹੜਾ ਸੀ? ਬਾਹਰ ਹੀ ਆ ਜੀ ਉਹ?
ਉਹ ਅੰਦਰ ਬੈਠਾ ਆ ਸੀ, ਆ ਸੀ।
ਅੰਦਰ ਬੈਠੇ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਇਹਦਾ ਬੱਚਾ ਹੈਗਾ ਆਸੇ, ਇਹ ਤੁਹਾਨੂੰ ਸਾਰੇ ਦਿਖਾਤੇ ਬੱਚੇ, ਦੁਬਾਰੇ ਫੇਰ ਝਾਤੀ ਮਰਵਾ ਨੇ ਭਰਾ। ਬੱਚਾ ਇਹਦਾ ਆਸੇ ਤੇ ਦੂਜੇ ਬੱਚੇ ਉਹ ਬੈਠੇ ਭਰਾ ਸਾਰੇ ਤਿੰਨ, ਤੇ ਇੱਕ ਉਹ ਬੂਰਾ ਬੂਰਾ ਬੱਚਾ, ਚਾਰ ਬੱਚੇ, ਠੀਕ ਹੈ ਨਾ।
4।
ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਨਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਲਾਈਕ ਭਰਾ ਬਣ ਕੇ ਫੇਸਬੁੱਕ ਤੇ ਜਰੂਰ ਕਰ ਦਿਆ ਕਰੋ, ਕਿਉਂਕਿ ਹੁਣ ਨਾ ਉਹ ਜਿਹੜੇ ਵਿਊ ਹੁੰਦੇ ਆ ਉਹ ਉਹਨਾਂ ਨੇ ਦਿਖਾਉਣੋਂ ਹਟ ਗਏ YouTube Facebook ਵਾਲੇ, ਤੇ ਇਕੱਲੇ ਲਾਈਕ ਹੀ ਹੁੰਦੀ ਆ ਇਕੱਲੇ, ਤੇ ਇਹਨਾਂ ਨੇ ਕੋਈ ਨਵਾਂ ਵਰਜਨ ਆ ਗਿਆ, ਇਸ ਕਰਕੇ ਭਰਾ ਬਣ ਕੇ ਲਾਈਕ ਜਰੂਰ ਕਰ ਦਿਆ ਕਰੋ ਫੇਸਬੁੱਕ ਤੇ, ਠੀਕ ਹੈ ਜੀ। ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.